ਦੀ ਇਹਨਾਂ ਦੀ ਪਿੰਡ ਦੇ ਇਲਾਕੇ ਦੇ ਲੋਕਾਂ ਦੀ ਤੇ ਹੋਰ ਆਸੇ-ਪਾਸੇ ਦੇ ਲੋਕਾਂ ਦੀ ਇਹ ਮਿਹਨਤ ਦਾ ਸਦਕਾ ਅੱਜ ਇਹ ਸਥਾਨ ਇੰਨਾ ਮਤਲਬ ਦੇਖਣ ਯੋਗ ਬਣਿਆ ਵਾ। ਇੱਕ ਆਉਣ ਵਾਲੀ ਜਨਰੇਸ਼ਨ ਨੂੰ ਇੱਕ ਸੁਨੇਹਾ ਦੇ ਰਿਹਾ ਵਾ ਵੀ ਆਓ ਗਦਰੀ ਬਾਬਿਆਂ ਨੂੰ ਨਤਮਸਤਕ ਹੋਵੋ ਤੇ ਆਪਣੀ ਜੀਵਨ ਜਿਹੜਾ ਆਪਣਾ ਜ਼ਿੰਦਗੀ ਆ ਉਹਨੂੰ ਅਣਖ ਨਾਲ ਜਿਉਵੋ।
ਤੇ ਜਦੋਂ ਗਦਰ ਪਾਰਟੀ ਬਣਦੀ ਆ, ਇਹ ਗਦਰ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ ਸ਼ਹੀਦ ਕਰਤਾਰ ਸਿੰਘ ਸਰਾਭਾ। ਤੇ ਇੱਕ ਲਾਈਨ ਹੀ ਨੀਚੇ ਦੇਖੋ, ਅੱਜ ਸਾਡੇ ਤੋਂ ਗਦਰੀ ਸ਼ਹੀਦ ਕੀ ਮੰਗ ਕਰਦੇ ਨੇ? ਜਦੋਂ ਤੁਸੀਂ ਘਰ ਜਾਵੋ ਤਾਂ ਦੱਸਣਾ ਕਿ ਅਸੀਂ ਤੁਹਾਡੇ ਕੱਲ੍ਹ ਲਈ ਆਪਣਾ ਅੱਜ ਵਾਰ ਦਿੱਤਾ ਹੈ। ਕਿ ਉਹ ਸਾਨੂੰ ਕੀ ਕਹਿ ਕੇ ਗਏ ਨੇ, ਕੀ ਕਰਨਾ ਚਾਹੁੰਦੇ ਸੀ, ਉਹਨਾਂ ਬਾਰੇ ਪੜ੍ਹਨਾ, ਲੋਕਾਂ ਨੂੰ ਦੱਸਣਾ, ਨੌਜਵਾਨਾਂ ਨੂੰ ਦੱਸਣਾ। ਇਹ ਵਿਰਾਸਤ ਇਹ ਵਿਰਾਸਤ ਸਾਡੀ ਸਾਡੇ ਤੋਂ ਖੋਹਣੀ ਨਹੀਂ ਚਾਹੀਦੀ। ਆਉਣ ਕਿ ਬਾਬਾ ਜੀ ਦੀ ਐਡੀ ਵੱਡੀ ਪੱਧਰ ਤੇ ਸ਼ਹੀਦੀ ਹੋਈ ਆ, ਉਹਨਾਂ ਨੇ ਅਮਰੀਕਾ ਦੀ ਧਰਤੀ ਨੂੰ, ਜਿੱਥੇ ਅੱਜ ਸਾਡੇ ਦੇਸ਼ ਦੇ ਲੋਕਾਂ ਦਾ ਸੁਪਨਾ ਬਣ ਗਈ ਉਹ, ਤੁਸੀਂ ਉਹਨਾਂ ਸ਼ਹੀਦਾਂ ਦੀ ਕੁਰਬਾਨੀ ਨੂੰ ਸੋਚ ਕੇ ਦੇਖੋ ਕਿ ਉਹਨਾਂ ਨੇ ਉਹ ਵਿਦੇਸ਼ੀ ਡਾਲਰਾਂ ਨੂੰ ਲੱਤ ਮਾਰ ਕੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਆਏ। ਅਮਰੀਕਾ ਦੀ ਧਰਤੀ ਤੇ ਡਾਲਰਾਂ ਨੂੰ ਲੱਤ ਮਾਰਦੇ ਹੋਏ ਇਸ ਦੇਸ਼ ਦੀ ਲੋਕਾਂ ਦੀ ਆਜ਼ਾਦੀ ਦੇ ਲਈ ਆਏ ਔਰ ਉਹਨਾਂ ਨੇ ਜਦੋਂ ਆ ਕੇ ਇੱਥੇ ਗਦਰ ਕਰਨਾ ਸ਼ੁਰੂ ਕੀਤਾ ਤਾਂ ਇਹਦੇ 'ਚ ਬਾਬਾ ਭਾਨ ਸਿੰਘ ਜੀ ਦੀ ਵੀ ਗ੍ਰਿਫਤਾਰੀ ਹੁੰਦੀ ਆ। ਅੰਗਰੇਜ਼ਾਂ ਦੀ ਉਹ ਨੌਕਰੀ ਨੂੰ ਲੱਤ ਮਾਰ ਕੇ ਉਹ ਅਮਰੀਕਾ ਚਲੇ ਗਏ। ਅਮਰੀਕਾ ਦੇ ਵਿੱਚ ਗਦਰ ਪਾਰਟੀ ਦੇ ਵਿੱਚ ਭਾਗ ਲੈਣਾ ਸ਼ੁਰੂ ਕਰਤਾ ਤੇ ਉਸ ਤੋਂ ਬਾਅਦ ਉਹ ਇੱਥੇ ਆਏ।
ਦਾ ਮੁੱਢਲਾ ਫਰਜ਼ ਬਣਦਾ ਵੀ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਇੱਥੇ ਲਿਆਉਣ, ਬੱਚਿਆਂ ਨੂੰ ਦਿਖਾਉਣ। ਦੇਖੋ ਕਿੰਨਾ ਇਹਨਾਂ ਨੇ ਜੱਦੋ-ਜਹਿਦ ਕਰਕੇ ਇਹਨਾਂ ਦੇ ਪਿਤਾ ਜੀ ਨੇ, ਪਿੰਡ ਦੇ ਲੋਕਾਂ ਨੇ, ਇਲਾਕੇ ਦੇ ਲੋਕਾਂ ਨੇ ਇੱਥੇ ਉਹਨਾਂ ਦੀ ਸਥਾਨ ਬਣਾਇਆ। ਜਦੋਂ ਇੱਥੇ ਇਹਨਾਂ ਦਾ ਦੇਖਦੇ ਆ ਪਿੰਜਰੇ ਦੇ ਵਿੱਚ ਕੈਦੀ ਕੈਦ ਦੇ ਰੂਪ 'ਚ, ਤਾਂ ਮਤਲਬ ਇੱਕ ਰੂਹ ਨੂੰ ਕੰਬਣੀ ਛੱਡਦੀ ਆ।
सरफरोशी की तमन्ना अब हमारे दिल में है, देखना है ज़ोर कितना बाजुए कातिल में है। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਦੇਸ਼ ਦੀ ਆਜ਼ਾਦੀ ਦੇ ਲਈ ਵੱਖ-ਵੱਖ ਪਾਰਟੀਆਂ, ਵੱਖ-ਵੱਖ ਕ੍ਰਾਂਤੀਕਾਰੀਆਂ, ਵੱਖ-ਵੱਖ ਸ਼ਹੀਦਾਂ ਨੇ ਆਪਣਾ ਲਹੂ ਬਹਾਇਆ, ਆਪਣਾ ਸ਼ੀਸ਼ ਦਿੱਤਾ ਤੇ ਇਹਨਾਂ ਲਹੂ, ਇਹਨਾਂ ਕ੍ਰਾਂਤੀਕਾਰੀ ਸੋਚ ਕਰਕੇ ਅੱਜ ਅਸੀਂ ਖੁੱਲ੍ਹੀ ਹਵਾ ਦੇ ਵਿੱਚ ਸਾਹ ਲੈ ਪਾ ਰਹੇ ਨੇ। ਤੇ ਅਸੀਂ ਅੱਜ ਪਹੁੰਚੇ ਇੱਕ ਅਜਿਹੇ ਸ਼ਹੀਦੀ ਸਮਾਰਕ ਤੇ ਜਿਸ ਦਾ ਇਤਿਹਾਸ ਤੁਹਾਨੂੰ ਜਾਣੂ ਕਰਾਉਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਕਈ ਫਿਲਮਾਂ ਬਣਦੀਆਂ ਨੇ, ਕਈ ਅਜਿਹੇ ਗੀਤ ਆਉਂਦੇ ਨੇ ਜਿਸ ਤੋਂ ਬਾਅਦ ਲੋਕੀ ਇੱਥੇ ਆਉਣਾ ਤਾਂ ਸ਼ੁਰੂ ਕਰ ਦਿੰਦੇ ਨੇ, ਬਟ ਘੱਟ ਵੱਧ ਗਿਣਤੀ ਦੇ ਵਿੱਚ ਹੀ ਜਿਹੜਾ ਯੂਥ ਹੈ ਇੱਥੇ ਪਹੁੰਚਦਾ ਹੈ। ਸਾਨੂੰ ਆਪਣੇ ਇਤਿਹਾਸ ਨੂੰ ਨਹੀਂ ਭੁੱਲਣਾ ਚਾਹੀਦਾ ਵੈ। ਅੱਜ ਉਸੇ ਇਤਿਹਾਸ ਤੋਂ ਰੂਬਰੂ ਕਰਾਉਣ ਲਈ ਤੁਹਾਨੂੰ ਅੱਜ ਲੈ ਕੇ ਪਹੁੰਚੇ ਹਾਂ ਆਪਾਂ ਯਾਦਗਾਰੀ ਸਮਾਰਕ ਦੇ ਉੱਤੇ ਤੇ ਗੱਲਬਾਤ ਕਰ ਲੈਂਦੇ ਹਾਂ।
ਸਰ, ਅੱਜ ਅਸੀਂ ਯਾਦਗਾਰੀ ਸਮਾਰਕ ਦੇ ਉੱਤੇ ਖੜੇ ਹਾਂ, ਇਹ ਯਾਦਗਾਰੀ ਸਮਾਰਕ ਦਾ ਇਤਿਹਾਸ ਕੀ ਹੈ?
ਹਾਂਜੀ, ਇਹ ਜਿਹੜੀ ਯਾਦਗਾਰ ਦੇ ਉੱਤੇ ਅੱਜ ਤੁਸੀਂ ਆਏ ਹੋ, ਇਹ ਗਦਰੀ ਬਾਬਾ ਭਾਨ ਸਿੰਘ ਜੀ ਸੁਨੇਤ, ਜਿਹੜੇ ਇਸ ਪਿੰਡ ਦੇ ਜੰਮਪਲ ਸੀਗੇ ਔਰ ਅਮਰੀਕਾ ਦੇ ਵਿੱਚ ਗਏ ਅਤੇ ਜਦੋਂ ਗਦਰ ਪਾਰਟੀ ਬਣਦੀ ਆ, ਇਹ ਗਦਰ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ। ਸ਼ਹੀਦ ਕਰਤਾਰ ਸਿੰਘ ਸਰਾਭਾ, ਬਾਬਾ ਸੋਹਣ ਸਿੰਘ ਭਕਨਾ ਦੀ ਉਹ ਗਦਰ ਪਾਰਟੀ, ਜਿਹਦੇ 'ਚ ਵੱਖ-ਵੱਖ ਧਰਮਾਂ ਦੇ ਲੋਕ ਇਕੱਠੇ ਹੋ ਕੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ, ਇਸ ਦੇਸ਼ ਦੇ ਵਿੱਚ ਗਦਰ ਕਰਨ ਦੇ ਲਈ ਅਮਰੀਕਾ ਦੀ ਧਰਤੀ 'ਤੇ ਡਾਲਰਾਂ ਨੂੰ ਲੱਤ ਮਾਰਦੇ ਹੋਏ ਇਸ ਦੇਸ਼ ਦੀ ਲੋਕਾਂ ਦੀ ਆਜ਼ਾਦੀ ਦੇ ਲਈ ਆਏ। ਔਰ ਉਹਨਾਂ ਨੇ ਜਦੋਂ ਆ ਕੇ ਇੱਥੇ ਗਦਰ ਕਰਨਾ ਸ਼ੁਰੂ ਕੀਤਾ ਤਾਂ ਇਹਦੇ 'ਚ ਬਾਬਾ ਭਾਨ ਸਿੰਘ ਜੀ ਦੀ ਵੀ ਗ੍ਰਿਫਤਾਰੀ ਹੁੰਦੀ ਆ ਅਤੇ ਉਹਨਾਂ ਨੂੰ ਅੰਡੇਮਾਨ ਨਿਕੋਬਾਰ ਜੇਲ੍ਹ ਦੇ ਵਿੱਚ, ਜਿਹਨੂੰ ਕਾਲੇ ਪਾਣੀ ਦੀ ਕੈਦ ਕਹਿੰਦੇ ਆ।
ਜਿੱਦਾਂ ਕਿ ਸਰ, ਪਿੱਛੇ ਆਪਾਂ ਦੇਖ ਸਕਦੇ ਹਾਂ ਦੋ ਬਾਈ ਦੋ ਫੁੱਟ ਦੇ ਇੱਕ ਸਥਾਨ ਦੇ ਵਿੱਚ ਇੱਕ ਜੇਨੁਮਾ ਚੀਜ਼ ਦੇ ਵਿੱਚ ਉਹਨਾਂ ਨੂੰ ਕੈਦ ਕੀਤਾ ਗਿਆ ਹੈ।
ਜੀ ਜੀ
ਇੰਨੀ ਤਸ਼ੱਦਦ ਆਪਣੇ ਸ਼ਹੀਦਾਂ ਦੇ ਉੱਤੇ ਕੀਤੀ ਗਈ ਹੈ।
ਇਹ ਸਾਡੇ ਸਾਰਿਆਂ ਦੇ ਲਈ ਸਾਡੀ ਰੂਹ ਕੰਬਾ ਦਿੰਦੀ ਆ ਉਹ। ਆਹ ਜਿਹੜੀ ਤੁਸੀਂ ਫੋਟੋ ਵੀ ਦੇਖ ਰਹੇ ਹੋ ਬਾਬਾ ਜੀ ਦੀ ਯਾਦਗਾਰ ਦੇ ਉੱਤੇ, ਕਿ ਉਹਨਾਂ ਗਦਰੀਆਂ ਨੂੰ ਕਾਲੇ ਪਾਣੀ ਦੀ ਸਜ਼ਾ ਦੇ ਦੌਰਾਨ ਇਹ ਢਾਈ ਬਾਏ ਢਾਈ ਦੇ ਪਿੰਜਰਿਆਂ ਦੇ ਵਿੱਚ ਕੈਦ ਕੀਤਾ ਜਾਂਦਾ ਸੀ। ਔਰ ਉਹ ਜਦੋਂ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਸੀ ਤਾਂ ਬਹੁਤੇ ਗਦਰੀ ਸ਼ਹੀਦਾਂ ਦੇ ਦੇਖਿਓ ਤੁਸੀਂ ਕੁੱਬ ਪੈ ਜਾਂਦਾ ਸੀਗਾ ਔਰ ਇੰਨਾ ਤਸ਼ੱਦਦ ਕੀਤਾ ਜਾਂਦਾ ਸੀਗਾ। ਔਰ ਉਹਨਾਂ ਦੇ ਇਹ ਬਾਬਾ ਜੀ ਦੇ ਉੱਤੇ ਵੀ ਜਿਹੜਾ ਤਸ਼ੱਦਦ ਹੈ, ਇੱਕ ਅੰਗਰੇਜ਼ੀ ਜਿਹੜਾ ਜੇਲਰ ਸੀਗਾ ਉਹਨੇ ਕੀਤਾ, ਜਿਹਦੇ 'ਚ ਉਹਨਾਂ ਦੇ ਫਿਰ ਮੁੜ ਕੇ ਉਹਨਾਂ ਦੀ ਜਿਹੜੀ ਹਾਲਤ ਆ ਖਰਾਬ ਹੁੰਦੀ ਗਈ ਅਤੇ ਜਿਹਦੇ 'ਚ ਦੋ ਮਾਰਚ ਉੱਨੀ ਸੌ ਅਠਾਰਾਂ ਨੂੰ ਉਹਨਾਂ ਦੀ ਸ਼ਹੀਦੀ ਹੁੰਦੀ ਆ। ਔਰ ਇਹ ਸਭ ਤੋਂ ਜਿਹੜੀ ਸਾਡੇ ਲਈ ਮਾੜੀ ਗੱਲ ਆ, ਸਾਡੇ ਲੋਕਾਂ ਲਈ ਵੀ, ਖਾਸ ਕਰਕੇ ਸਰਕਾਰਾਂ ਲਈ, ਕਿ ਬਾਬਾ ਜੀ ਦੀ ਐਡੀ ਵੱਡੀ ਪੱਧਰ 'ਤੇ ਸ਼ਹੀਦੀ ਹੋਈ ਆ, ਉਹਨਾਂ ਨੇ ਅਮਰੀਕਾ ਦੀ ਧਰਤੀ ਨੂੰ, ਜਿੱਥੇ ਅੱਜ ਸਾਡੇ ਦੇਸ਼ ਦੇ ਲੋਕਾਂ ਦਾ ਸੁਪਨਾ ਬਣ ਗਈ ਉਹ, ਤੁਸੀਂ ਉਹਨਾਂ ਸ਼ਹੀਦਾਂ ਦੀ ਕੁਰਬਾਨੀ ਨੂੰ ਸੋਚ ਕੇ ਦੇਖੋ ਕਿ ਉਹਨਾਂ ਨੇ ਉਹ ਵਿਦੇਸ਼ੀ ਡਾਲਰਾਂ ਨੂੰ ਲੱਤ ਮਾਰ ਕੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਆਏ। ਔਰ ਜਦੋਂ ਅਸੀਂ ਅੱਜ ਤੋਂ ਪਹਿਲਾਂ ਇੱਥੇ ਗਦਰੀ ਬਾਬਾ ਭਾਨ ਸਿੰਘ ਦੀ ਯਾਦ ਦੇ ਵਿੱਚ ਕੁਛ ਨਹੀਂ ਸੀ, ਅਸੀਂ ਸਾਰਿਆਂ ਨੇ ਇੱਥੇ ਇਕੱਠੇ ਹੋ ਕੇ ਇੱਕ ਮਹਾਸਭਾ ਜਿਹੜੀ ਹੈਗੀ ਆ ਸੰਸਥਾ ਰਜਿਸਟਰ ਕਰਾਈ, ਜਿਹਦੇ 'ਚ ਜਿਹਦੇ 'ਚ ਉਸ ਤੋਂ ਬਾਅਦ ਗਦਰ ਮੋਮੋ ਜਿਹਦੇ 'ਚ ਗਦਰੀ ਬਾਬਾ ਭਾਨ ਸਿੰਘ ਮੈਮੋਰੀਅਲ ਟਰਸਟ ਬਣਿਆ ਜੀ। ਔਰ ਅੱਜ ਜਿਹੜੀ ਇਹ ਯਾਦਗਾਰ ਆ, ਤੁਸੀਂ ਦੇਖੇਂਗੇ ਅਸੀਂ ਸਾਡੇ ਇੱਥੋਂ ਟਰਸਟੀ ਉਹ ਕਾਲੇ ਪਾਣੀ ਜਿਹੜੇ ਅੰਡੇਮਾਨ ਨਿਕੋਬਾਰ ਉੱਥੇ ਜੇਲ੍ਹ 'ਚ ਵੀ ਜਾ ਕੇ ਆਏ, ਉੱਥੇ ਵੀ ਸ਼ਹੀਦ ਬਾਬਾ ਭਾਨ ਸਿੰਘ ਜੀ ਦਾ ਬੁੱਤ ਲੱਗਿਆ ਅਤੇ ਜਿਸ ਤਰੀਕੇ ਨਾਲ ਉੱਥੇ ਉਹਨਾਂ ਨੂੰ ਤਸੀਹੇ ਦਿੱਤੇ ਗਏ ਸੀ, ਅਸੀਂ ਹੂਬਹੂ ਉਸ ਤਰੀਕੇ ਦੀ ਜਿਹੜੀ ਇਹ ਪਿਕਚਰ ਜਿਹੜੀ ਇੱਥੇ ਪੈਦਾ ਕੀਤੀ ਆ, ਤਾਂ ਕਿ ਇਸ ਦੇਸ਼ ਦੇ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਸਾਡੇ ਸ਼ਹੀਦਾਂ ਨੇ ਸਾਡੇ ਲਈ ਕਿੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ ਔਰ ਸਾਨੂੰ ਉਹਨਾਂ ਨੂੰ ਅੱਜ ਯਾਦ ਰੱਖਣਾ ਸਮੇਂ ਦੀ ਜ਼ਰੂਰਤ ਆ। ਅੱਜ ਜਦੋਂ ਸਾਡੇ ਦੇਸ਼ ਦੇ ਵਿੱਚ ਹਾਲਾਤ ਬੜੇ ਮਾੜੇ ਬਣ ਰਹੇ ਨੇ, ਗਰੀਬੀ ਅਤੇ ਅਮੀਰੀ ਦਾ ਪਾੜਾ ਬਹੁਤ ਵੱਡੀ ਪੱਧਰ 'ਤੇ ਵੱਧ ਰਿਹਾ, ਨੌਜਵਾਨ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਰਿਹਾ, ਬੇਰੁਜ਼ਗਾਰੀ ਦਾ ਆਲਮ ਬਹੁਤ ਜ਼ਿਆਦਾ, ਨਿਰਾਸ਼ ਹੋਏ ਹੋਏ ਨੌਜਵਾਨ ਖੁਦਕੁਸ਼ੀਆਂ ਕਰ ਰਹੇ ਨੇ ਔਰ ਹਰ ਮੁਲਾਜ਼ਮ ਜਿਹੜਾ ਵਰਗ ਆ ਉਹ ਸੜਕਾਂ 'ਤੇ ਉਤਰਿਆ ਹੋਇਆ ਵਾ, ਤਾਂ ਫਿਰ ਸਾਡੇ ਦਿਮਾਗ 'ਚ ਆਉਂਦਾ ਕਿ ਇਸ ਆਜ਼ਾਦੀ ਦੇ ਲਈ ਸਾਡੇ ਗਦਰੀ ਸ਼ਹੀਦ ਹੋਏ ਨੇ ਔਰ ਅੰਗਰੇਜ਼ਾਂ ਤੋਂ ਵੀ ਮਾੜਾ ਸਿਸਟਮ ਇੱਥੇ ਬਣਾ ਦਿੱਤਾ ਗਿਆ ਵਾ। ਔਰ ਇਸ ਕਰਕੇ ਅੱਜ ਦੇ ਸਮੇਂ ਦੇ ਦੌਰਾਨ ਉਹਨਾਂ ਗਦਰੀ ਸ਼ਹੀਦਾਂ ਨੂੰ ਪੜ੍ਹਨ ਦੀ ਜ਼ਰੂਰਤ ਆ। ਗਦਰੀ ਸ਼ਹੀਦਾਂ ਤੋਂ ਬਾਅਦ ਸ਼ਹੀਦ ਭਗਤ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੀ ਇਨਕਲਾਬੀ
ਇੱਕ ਪਾਸੇ ਸ਼ਹੀਦ ਭਗਤ ਸਿੰਘ ਦੀ ਗੱਲ ਹੋ ਰਹੀ ਹੈ, ਉਹਨਾਂ ਦੇ ਵੀ ਸਮਾਰਕ ਬਣੇ ਹੋਏ ਨੇ ਤਿੰਨਾਂ ਸ਼ਹੀਦਾਂ ਦੇ, ਤੇ ਤੁਹਾਨੂੰ ਨਹੀਂ ਲੱਗਦਾ ਕਿ ਇੱਕ ਵਾਰ ਮੈਮੋਰੀਅਲ ਵੀ Ludhiana ਦੇ ਵਿੱਚ ਬਣਿਆ ਹੋਇਆ ਵੈ, ਇੱਦਾਂ ਦੇ ਇਤਿਹਾਸਿਕ ਸਮਾਰਕ ਵੀ ਬਣੇ ਹੋਏ ਨੇ, ਉੱਥੇ ਸਕੂਲੀ ਬੱਚਿਆਂ ਨੂੰ ਲਿਜਾਇਆ ਜਾਵੇ, ਉਹਨਾਂ ਨੂੰ ਇਤਿਹਾਸ ਨਾਲ ਰੂਬਰੂ ਕਰਾਇਆ ਜਾਵੇ ਤਾਂ ਕਿ ਆਉਣ ਵਾਲੀ ਜਿਹੜੀ ਪਨੀਰੀ ਹੈ ਉਹ ਆਪਣੇ ਇਤਿਹਾਸ ਤੋਂ ਵਾਂਝੇ ਨਾ ਰਹੇ?
ਜੀ। ਇਹੀ ਸਾਡੀ ਤਰਾਸਦੀ ਆ ਕਿ ਇਸ ਦੇਸ਼ ਦੀਆਂ ਸਰਕਾਰਾਂ ਨੇ ਇਸ ਕਿਸਮ ਦਾ ਕੋਈ ਵੀ ਜਿਹੜਾ ਹੈਗਾ ਬਸ ਉਹ ਨਹੀਂ ਪ੍ਰਬੰਧ ਕੀਤਾ ਕਿ ਇਹਨਾਂ ਗਦਰੀਆਂ ਦੀ ਯਾਦ ਦੇ ਵਿੱਚ ਕੁਛ ਪੜ੍ਹਾਇਆ ਜਾਵੇ। ਸਿਲੇਬਸ ਦੇ ਵਿੱਚ ਉਹਨਾਂ ਨੂੰ ਥਾਂ ਨਹੀਂ ਦਿੱਤੀ ਗਈ। ਇੱਥੋਂ ਤੱਕ ਕਿ ਬਹੁਤੇ ਸ਼ਹੀਦਾਂ ਨੂੰ ਸ਼ਹੀਦ ਦਾ ਦਰਜਾ ਵੀ ਨਹੀਂ ਦਿੱਤਾ ਗਿਆ ਹੋਇਆ। ਸ਼ਹੀਦ ਕਰਤਾਰ ਸਿੰਘ ਸਰਾਭਾ ਜਾਂ ਭਗਤ ਸਿੰਘ ਵਰਗੇ ਜਿਹੜੇ ਸ਼ਹੀਦ ਹੋਏ ਨੇ, ਮਤਲਬ ਸਰਕਾਰ ਅੱਜ ਦੀਆਂ ਸਰਕਾਰਾਂ ਉਹਨਾਂ ਨੂੰ ਸ਼ਹੀਦ ਮੰਨਣ ਨੂੰ ਤਿਆਰ ਨਹੀਂ ਹੁੰਦੀਆਂ ਹੈਗੀਆਂ ਔਰ ਕਾਗਜ਼ਾਂ ਦੇ ਵਿੱਚ ਉਹਨਾਂ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ ਹੈ। ਤੋ ਇਸ ਕਰਕੇ ਇਹਨਾਂ ਦੀ ਅੱਜ ਸਮੇਂ 'ਚ ਜ਼ਰੂਰਤ ਆ ਕਿ ਜਦੋਂ ਅੱਜ ਦੇਸ਼ ਦੇ ਵਿੱਚ ਨੌਜਵਾਨ ਨਿਰਾਸ਼ ਹੋ ਰਹੇ ਨੇ, ਇਹਨਾਂ ਸ਼ਹੀਦਾਂ ਦੀ ਜਿਹੜੀ ਵਿਰਾਸਤ ਸਾਨੂੰ ਸਾਂਭਣ ਦੀ ਜ਼ਰੂਰਤ ਆ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਇਹਨਾਂ ਦੀ ਉਸ ਵਿਚਾਰਧਾਰਾ ਤੋਂ ਸੇਧ ਲੈ ਕੇ ਦੇਸ਼ ਦੇ ਲੋਕਾਂ ਨੂੰ ਜਗਾਉਣ ਦਾ ਕੰਮ ਕਰ ਸਕਣ।
ਬਾਬਾ ਜੀ, ਕਿੱਦਾਂ ਦੇਖਦੇ ਹੋ ਕਿ ਫਿਲਮਾਂ ਤੱਕ ਹੀ ਅੱਜ ਆਪਣਾ ਇਤਿਹਾਸ ਸੀਮਿਤ ਰਹਿ ਗਿਆ ਵੈ?
ਨਹੀਂ, ਜਿਵੇਂ ਵਕੀਲ ਸਾਹਿਬ ਨੇ ਦੱਸਿਆ, ਜੀਰ ਸਾਹਿਬ ਨੇ ਦੱਸਿਆ ਵੀ ਸਰਕਾਰਾਂ ਦਾ ਮੁੱਢਲਾ ਫਰਜ਼ ਬਣਦਾ ਵੀ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਇੱਥੇ ਲਿਆਉਣ, ਬੱਚਿਆਂ ਨੂੰ ਦਿਖਾਉਣ। ਦੇਖੋ ਕਿੰਨਾ ਇਹਨਾਂ ਨੇ ਜੱਦੋ ਜਹਿਦ ਕਰਕੇ ਇਹਨਾਂ ਦੇ ਪਿਤਾ ਜੀ ਨੇ, ਪਿੰਡ ਦੇ ਲੋਕਾਂ ਨੇ, ਇਲਾਕੇ ਦੇ ਲੋਕਾਂ ਨੇ ਇੱਥੇ ਉਹਨਾਂ ਦੀ ਸਥਾਨ ਬਣਾਇਆ। ਜਦੋਂ ਇੱਥੇ ਇਹਨਾਂ ਦਾ ਦੇਖਦੇ ਹਾਂ ਪਿੰਜਰੇ ਦੇ ਵਿੱਚ ਕੈਦੀ ਕੈਦ ਦੇ ਰੂਪ 'ਚ, ਤਾਂ ਮਤਲਬ ਇੱਕ ਰੂਹ ਨੂੰ ਕੰਬਣੀ ਛਿੜਦੀ ਆ। ਅਤੇ ਸਾਡਾ ਸਰਕਾਰਾਂ ਨੂੰ ਇਹੀ ਆ ਅਤੇ ਆਉਣ ਵਾਲੀ ਜਨਰੇਸ਼ਨ ਨੂੰ ਵੀ ਇਹੀ ਆ ਸੁਨੇਹਾ ਬਈ ਇੱਥੇ ਆਓ, ਇਹਨਾਂ ਦੇ ਨਤ ਨਤਮਸਤਕ ਹੋਵੋ ਇਸ ਧਰਤੀ 'ਤੇ। ਇਹ ਕੋਈ ਬਹੁਤੀ ਦੂਰ ਨਹੀਂ ਹੈਗੀ, ਲੁਧਿਆਣੇ ਸ਼ਹਿਰ ਦੇ ਵਿੱਚ ਪਿੰਡ ਸਨੇਤ ਬਾਬਾ ਭਾਨ ਸਿੰਘ ਸਰਦਾਰ ਬਾਬਾ ਭਾਨ ਸਿੰਘ ਜੀ, ਗਦਰੀ ਬਾਬੇ ਗਦਰੀ ਬਾਬੇ ਭਾਨ ਸਿੰਘ ਸੁਨੇਤ ਪਿੰਡ ਇਹਨਾਂ ਦਾ ਸਥਾਨ ਇੱਥੇ ਸਥਾਪਿਤ ਆ। ਇੱਥੇ ਮਤਲਬ ਆਹ ਉੱਦਾਂ ਹੀ ਹੁੰਦਾ ਸੀਗਾ, ਟੋਏ ਹੁੰਦੇ ਸੀ। ਇਹਨਾਂ ਦੇ ਪਿਤਾ ਜੀ ਦੀ, ਇਹਨਾਂ ਦੀ, ਪਿੰਡ ਦੇ ਇਲਾਕੇ ਦੇ ਲੋਕਾਂ ਦੀ ਅਤੇ ਹੋਰ ਆਸੇ-ਪਾਸੇ ਦੇ ਲੋਕਾਂ ਦੀ ਇਹ ਮਿਹਨਤ ਦਾ ਸਦਕਾ ਅੱਜ ਇਹ ਸਥਾਨ ਇੰਨਾ ਮਤਲਬ ਦੇਖਣ ਯੋਗ ਬਣਿਆ ਵਾ। ਇੱਕ ਆਉਣ ਵਾਲੀ ਜਨਰੇਸ਼ਨ ਨੂੰ ਇੱਕ ਸੁਨੇਹਾ ਦੇ ਰਿਹਾ ਵਾ ਵੀ ਆਓ ਗਦਰੀ ਬਾਬਿਆਂ ਨੂੰ ਨਤਮਸਤਕ ਹੋਵੋ ਅਤੇ ਆਪਣੀ ਜੀਵਨ ਜਿਹੜਾ ਆਪਣਾ ਜ਼ਿੰਦਗੀ ਆ ਉਹਨੂੰ ਅਣਖ ਨਾਲ ਜਿਉਵੋ, ਅਣਖ ਨਾਲ ਜਿਉਵੋ, ਜ਼ਮੀਰਾਂ ਨੂੰ ਬਰਕਰਾਰ ਰੱਖ ਕੇ ਜਿਉਵੋ। ਆਉਣ ਵਾਲੀ ਜਨਰੇਸ਼ਨ ਨੂੰ ਇਹ ਸੁਨੇਹਾ ਵਾ ਕਿੱਥੋਂ ਮਿਲਦਾ? ਬਾਬਾ ਗਦਰੀ ਬਾਬੇ ਭਾਨ ਸਿੰਘ ਜੀ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਰਾਜਗੁਰੂ ਸੁਖਦੇਵ ਜੀ, ਉਹਨਾਂ ਦਾ ਫਿਰ ਉੱਪਰ ਘੋੜੇ ਤੇ ਉੱਪਰ ਘੋੜੇ ਦਾ ਸਰੂਪ ਬਣਾਇਆ।
ਉਹਨਾਂ ਦਾ ਹੀ ਸਰੂਪ ਸੈਲੂਲਰ ਜੇਲ੍ਹ ਦੇ ਬਾਹਰ ਵੀ ਲੱਗਿਆ ਹੋਇਆ ਹੈ।
ਅੱਛਾ, ਇੱਧਰ ਤੁਸੀਂ ਨਾ ਕੰਧ ਤੇ ਇਹਨਾਂ ਦੇ ਬਣੇ ਹੋਏ ਨੇ ਤੇ ਉਹ ਸਾਰਿਆਂ ਤੇ ਮਤਲਬ ਇਹ ਕੈਮਰਾ ਘੁਮਾਇਓ ਤੇ ਆ ਸਾਰਾ ਇਤਿਹਾਸ ਸਾਰਾ ਇੱਧਰ ਤੇ ਬਾਕੀ।
ਮੈਂ ਇੱਕ ਇਹ ਗੱਲ ਤੁਹਾਡਾ ਬਾਬਾ ਭਾਨ ਸਿੰਘ ਜੀ ਪਹਿਲਾਂ ਅੰਗਰੇਜ਼ੀ ਘੋੜਸਵਾਰ ਸੈਨਾ ਦੇ ਵਿੱਚ ਸੀਗੇ ਔਰ ਉਹਨਾਂ ਨੇ ਉਸ ਸਮੇਂ ਜਦੋਂ ਉਹਨਾਂ ਨੂੰ ਮਹਿਸੂਸ ਹੋਇਆ ਕਿ ਸਾਨੂੰ ਗੁਲਾਮ ਬਣਾਇਆ ਹੋਇਆ, ਉਹਨਾਂ ਨੇ ਅੰਗਰੇਜ਼ਾਂ ਦੀ ਉਹ ਨੌਕਰੀ ਨੂੰ ਲੱਤ ਮਾਰ ਕੇ ਉਹ ਅਮਰੀਕਾ ਚਲੇ ਗਏ। ਅਮਰੀਕਾ ਦੇ ਵਿੱਚ ਗਦਰ ਪਾਰਟੀ ਦੇ ਵਿੱਚ ਭਾਗ ਲੈਣਾ ਸ਼ੁਰੂ ਕਰਤਾ ਅਤੇ ਉਸ ਤੋਂ ਬਾਅਦ ਉਹ ਇੱਥੇ ਆਏ ਨੇ। ਅਸੀਂ ਗਦਰ ਗਦਰ ਪਾਰਟੀ ਦੀ ਮੈਂ ਇੱਕ ਹੋਰ ਵਿਲੱਖਣਤਾ ਤੁਹਾਨੂੰ ਸਾਰਿਆਂ ਨੂੰ ਸਾਂਝੇ ਕਰਨਾ ਚਾਹੁੰਦਾ ਕਿ ਗਦਰ ਪਾਰਟੀ ਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕ, ਗਦਰ ਪਾਰਟੀ ਦੇ ਪਹਿਲੇ ਪ੍ਰਧਾਨ ਬਾਬਾ ਸੋਹਣ ਸਿੰਘ ਜੀ ਭਕਨਾ ਸਨ, ਉਹਨਾਂ ਦੇ ਖਜ਼ਾਨਚੀ ਪੰਡਿਤ ਕਾਂਸ਼ੀ ਕਾਂਸ਼ੀਨਾਥ ਜਿਹੜੇ ਸੀਗੇ, ਪੰਡਿਤ ਕਾਂਸ਼ੀ ਸੀਗੇ, ਅਤੇ ਉਹਦੇ 'ਚ ਰਹਿਮਤ ਅਲੀ ਵਜੀਦ ਕੇ ਕੰਮ ਕਰਦਾ ਸੀ। ਜਦੋਂ ਮੈਂ ਤਿੰਨੇ ਹੀ ਨਾਂ ਲੈ ਰਿਹਾ ਤਾਂ ਤੁਸੀਂ ਦੇਖੋ, ਇੱਕ ਸਿੱਖ ਪ੍ਰਧਾਨ, ਹਿੰਦੂ ਖਜ਼ਾਨਚੀ ਅਤੇ ਮੁਸਲਮਾਨ ਉਹਦੇ 'ਚ ਕੰਮ ਕਰ ਰਿਹਾ। ਅਤੇ ਸਭ ਤੋਂ ਵਧੀਆ ਗੱਲ, ਉਹ ਜਦੋਂ ਇਕੱਠੇ ਹੁੰਦੇ ਸੀ ਉਹਨਾਂ ਦੀ ਰਸੋਈ ਸਾਂਝੀ ਹੁੰਦੀ ਸੀ ਅਤੇ ਉਹ ਇਸ ਤਰੀਕੇ ਨਾਲ ਉਹਨਾਂ ਦੇ ਲਈ ਧਰਮ ਕਦੇ ਸਮੱਸਿਆ ਹੀ ਨਹੀਂ ਬਣੀ ਉਹਨਾਂ ਲਈ। ਉਹਨਾਂ ਨੂੰ ਤਾਂ ਇਹ ਸੀ ਕਿ ਇਸ ਦੇਸ਼ 'ਚੋਂ ਅਸੀਂ ਅੰਗਰੇਜ਼ਾਂ ਦੀ ਨੂੰ ਜਿਹੜੀ ਗੁਲਾਮੀ ਸਾਡੇ 'ਤੇ ਪਾਈ ਹੋਈ ਆ ਉਹਦੇ ਤੋਂ ਆਜ਼ਾਦ ਕਰਾਉਣਾ, ਔਰ ਧਰਮਾਂ, ਜਾਤਾਂ, ਰੰਗ, ਨਸਲਾਂ ਤੋਂ ਉੱਪਰ ਉੱਠ ਕੇ ਉਹ ਉਸ ਦੇ ਲਈ ਲੜੇ ਨੇ। ਔਰ ਗਦਰੀ ਬਹੁਤੇ ਜਿਹੜੇ ਸੀਗੇ ਵਿਦੇਸ਼ਾਂ ਦੀ ਧਰਤੀ 'ਤੇ ਗਏ ਹੋਏ ਸੀ। ਤੁਸੀਂ ਦੇਖੋਗੇ ਉਹਦੇ 'ਚ ਸਾਰੇ ਗਦਰ ਪਾਰਟੀ ਦੇ ਸ਼ਹੀਦਾਂ ਦੀਆਂ ਅਸੀਂ ਜਾਂ ਫੋਟੋਆਂ ਨੇ ਜਿਹੜੀਆਂ ਉਹ ਲਈਆਂ ਨੇ, ਅਤੇ ਇਹ ਸਾਰੇ ਸ਼ਹੀਦਾਂ ਦੀਆਂ ਫੋਟੋਆਂ ਲੈਣ ਤੋਂ ਬਾਅਦ ਤੁਸੀਂ ਇੱਕ ਲਾਈਨ ਹੀ ਨੀਚੇ ਦੇਖੋ, ਅੱਜ ਸਾਡੇ ਤੋਂ ਗਦਰੀ ਸ਼ਹੀਦ ਕੀ ਮੰਗ ਕਰਦੇ ਨੇ, ਜਦੋਂ ਤੁਸੀਂ ਘਰ ਜਾਵੋ ਤਾਂ ਦੱਸਣਾ ਕਿ ਅਸੀਂ ਤੁਹਾਡੇ ਕੱਲ੍ਹ ਲਈ ਆਪਣਾ ਅੱਜ ਵਾਰ ਦਿੱਤਾ ਹੈ। ਅਤੇ ਇਹ ਜਿਹੜੀ ਚੀਜ਼ ਆ ਇਹ ਅੱਜ ਦੇ ਨੌਜਵਾਨਾਂ ਨੂੰ ਸਮਝਣੀ ਪਊਗੀ ਕਿ ਉਹਨਾਂ ਨੇ ਵੀ ਆਪਣਾ ਆਪਣਾ ਅੱਜ ਆ ਜਿਹੜਾ ਸਾਡੇ ਆਉਣ ਵਾਲੇ ਭਵਿੱਖ ਦੇ ਲਈ ਵਾਰਿਆ ਸੀਗਾ, ਅਤੇ ਇਸ ਕਰਕੇ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਊਗੀ ਕਿ ਉਹ ਸਾਨੂੰ ਕੀ ਕਹਿ ਕੇ ਗਏ ਨੇ, ਕੀ ਕਰਨਾ ਚਾਹੁੰਦੇ ਸੀ, ਉਹਨਾਂ ਬਾਰੇ ਪੜ੍ਹਨਾ, ਲੋਕਾਂ ਨੂੰ ਦੱਸਣਾ, ਨੌਜਵਾਨਾਂ ਨੂੰ ਦੱਸਣਾ। ਇਹ ਵਿਰਾਸਤ ਇਹ ਵਿਰਾਸਤ ਸਾਡੀ ਸਾਡੇ ਤੋਂ ਖੋਹਣੀ ਨਹੀਂ ਚਾਹੀਦੀ। ਆਉਣ ਵਾਲੀਆਂ ਪੀੜ੍ਹੀਆਂ ਇਹਨੂੰ ਇਹਨੂੰ ਯਾਦ ਰੱਖਣ ਸਗੋਂ।
ਬਸ ਅੱਜ ਸਾਨੂੰ ਲੋੜ ਹੈ ਆਪਣੇ ਇਤਿਹਾਸ ਦੇ ਬਾਰੇ ਜਾਣੂ ਹੋਣ ਦੀ ਤੇ ਆਪਣੇ ਇਤਿਹਾਸ ਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ ਵੈ। ਇੱਕ ਪਾਸੇ ਸ਼ਹੀਦ ਆਜ਼ਮਾਂ ਦੀ ਬੁੱਤ ਬਣੀ ਹੋਈ ਹੈ, ਸ਼ਹੀਦੀ ਸਮਾਰਕ ਬਣੇ ਹੋਏ ਨੇ, ਜਿਹਦਾ ਜਿੱਥੇ ਇਤਿਹਾਸ ਵੀ ਲਿਖਿਆ ਹੋਇਆ ਵੈ, ਤੇ ਉੱਤੇ ਘੋੜੇ ਤੇ ਸਵਾਰ ਬਾਬਾ ਪਾਨ ਸਿੰਘ ਨੇ, ਜਿਨ੍ਹਾਂ ਨੇ ਆਪਣਾ ਆਪਣੇ ਆਪ ਨੂੰ ਵਾਰ ਦਿੱਤਾ। ਪਹਿਲਾਂ ਇਹਨਾਂ ਦਾ ਜਿਹੜੇ ਲਾਈਫ ਦੇ ਬਾਰੇ ਗੱਲ ਕਰੀਏ, ਪਹਿਲਾਂ ਅੰਗਰੇਜ਼ੀ ਹਕੂਮਤ ਦੇ ਵਿੱਚ ਫੌਜ ਦੇ ਵਿੱਚ ਸ਼ਾਮਲ ਸਨ। ਕਿੱਦਾਂ ਇਹ ਜਦ ਇਹਨਾਂ ਨੂੰ ਪਤਾ ਲੱਗ ਗਿਆ ਕਿ ਅਮਰੀਕਾ ਦੇ ਵਿੱਚ ਨਸਲ ਨਸਲਵਾਦੀ ਸੋਚ ਦੇ ਨਾਲ ਭਾਰਤੀਆਂ ਦੇ ਉੱਤੇ ਜ਼ੁਲਮ ਕੀਤਾ ਜਾ ਰਿਹਾ ਵੈ, ਗਦਰ ਪਾਰਟੀ ਜੁਆਇਨ ਕਰਦੇ ਨੇ। ਗਦਰ ਪਾਰਟੀ ਜੁਆਇਨ ਕਰ ਜੁਆਇਨ ਕਰਨ ਤੋਂ ਬਾਅਦ ਜਦ ਇੱਥੇ ਭਾਰਤ ਦੇ ਵਿੱਚ ਵਾਪਸ ਮੁੜਦੇ ਨੇ, ਇਹਨਾਂ ਨੂੰ ਅੰਗਰੇਜ਼ੀ ਹਕੂਮਤ ਵੱਲੋਂ ਕੈਦ ਕਰ ਲਿੱਤਾ ਜਾਂਦਾ ਹੈ, ਤਸ਼ੱਦਦ ਕੀਤੀ ਜਾਂਦੀ ਹੈ। ਤੇ ਕਾਫੀ ਜਿਹੜਾ ਇਤਿਹਾਸ ਹੈ ਸਾਨੂੰ, ਅਸੀਂ ਉਸ ਚੀਜ਼ ਨੂੰ ਭੁੱਲਦੇ ਜਾ ਰਹੇ ਹਾਂ। ਸਾਨੂੰ ਲੋੜ ਹੈ ਆਪਣੇ ਇਤਿਹਾਸ ਦੇ ਬਾਰੇ ਜਾਣੂ ਰਹਿਣ ਦੀ, ਤੇ ਕਿਉਂਕਿ ਅੱਜ ਜੇ ਐਜੂਕੇਸ਼ਨ ਸੈਕਟਰ ਦੀ ਵੀ ਗੱਲ ਕਰੀਏ, ਸਾਡੇ ਸਕੂਲ, ਸਾਡੇ ਕਾਲਜਸ ਨੂੰ ਵੱ ਉਪਰਾਲੇ ਕਰਨੇ ਚਾਹੀਦੇ ਤਾਂ ਤਾਂ ਕਿ ਜਿਹੜੇ ਸਟੂਡੈਂਟਸ ਨੇ ਇੱਥੇ ਉਹਨਾਂ ਨੂੰ ਲਿਆਇਆ ਜਾਵੇ ਤੇ ਇਤਿਹਾਸ ਤੋਂ ਜਾਣੂ ਕਰਾਇਆ ਜਾਵੇ। ਤੇ ਅੱਜ ਦਾ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦੇਖਦੇ ਰਹੋ Ludhiana Live। Ludhiana ਤੋਂ ਅਮਿਤ ਦੀ ਖਾਸ ਰਿਪੋਰਟ।